ਮਾਮਲਾ?
ਸਾਡੇ ਕੋਲ ਗਿਆਰਾਂ ਤਰੀਕ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਇੱਕ ਪ੍ਰਗਟ ਸਿੰਘ ਪੁੱਤਰ ਸੁਖਪਾਲ ਸਿੰਘ, ਅਰਸ਼ਦੀਪ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀਆਂ ਬਾਬਾ ਜੀਵਨ ਸਿੰਘ ਨੂੰ ਹੰਡਿਆਇਆ, ਜੋ ਪਹਿਲਾਂ ਵੀ ਲੁੱਟ ਖੋਹ ਦੇ ਮਸਲਿਆਂ 'ਚ ਲੋੜੀਂਦੇ ਨੇ, ਵੀ ਇਹ ਚੋਰੀ ਕਰਨ ਦੇ ਆਦੀ ਨੇ ਤੇ ਲੋ- ਮੋਬਾਈਲਾਂ ਤੋਂ, ਮੋਟਰਸਾਈਕਲ ਤੋਂ ਮੋਬਾਈਲ ਵਗੈਰਾ ਖੋਹਦੇ ਨੇ, ਜਿਸ ਤੇ ਸਾਡੇ ਚੌਂਕੀ ਹੰਡਿਆਇਆ ਦੇ ਐਸਆਈ ਬੂਟਾ ਸਿੰਘ ਸਾਡੀ ਟੀਮ ਵੱਲੋਂ ਤੁਰੰਤ ਐਕਸ਼ਨ ਲੈ ਕੇ ਹੰਡਿਆਇਆ ਧਨੌਲਾ ਲਿੰਕ ਰੋਡ ਤੇ ਜਦੋਂ ਨਾਕਾਬੰਦੀ ਕੀਤੀ ਗਈ ਤਾਂ ਸਾਹਮਣੇ ਇੱਕ ਮੋਟਰਸਾਈਕਲ ਸਵਾਰ, ਇੱਕ ਮੋਟਰਸਾਈਕਲ ਤੇ ਦੋ ਵਿਅਕਤੀ ਨੌਜਵਾਨ ਸਵਾਰ ਸੀ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਪਾਸੋਂ ਅਸੀਂ ਤਿੰਨ ਖੋਹ ਕੀਤੇ ਗਏ ਮੋਬਾਈਲ, ਇੱਕ IPhone, ਦੋ ਵੀਵੋ ਦੇ ਫੋਨ ਰਿਕਵਰ ਕਰਵਾਏ ਨੇ ਮੌਕਾ ਤੋਂ ਤੇ ਮੋਟਰਸਾਈਕਲ ਵੀ ਅਸੀਂ ਕਬਜ਼ੇ 'ਚ ਲਿਆ ਗਿਆ ਇਹਨਾਂ ਦਾ ਤੇ ਇਹਨਾਂ ਨੂੰ ਅਰੈਸਟ ਪਾ ਕੇ ਅਸੀਂ ਅਦਾਲਤ ਪੇਸ਼ ਕੀਤਾ ਸੀ। ਮੁਖਬਰੀ ਆਧਾਰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਇੱਥੇ ਫਿਰ ਰਹੇ ਨੇ ਇਸ ਏਰੀਆ, ਤਾਂ ਪੁਲਿਸ ਪਾਰਟੀ ਨੇ ਪੂਰ ਤੁਰੰਤ ਐਕਸ਼ਨ ਲੈਂਦੇ ਹੋਏ ਉਸ 'ਤੇ ਸਾਡੀ ਟੀਮ ਨੇ ਪੂਰੀ ਤਨਦੇਹੀ ਨਾਲ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਵੱਲੋਂ ਲੁੱਟ ਖੋਹ ਕੀਤੇ ਗਏ ਮੋਬਾਈਲ ਬਰਾਮਦ ਕਰਵਾਏ ਗਏ ਨੇ। ਅਸੀਂ
ਸਰ, ਪਹਿਲਾਂ ਮਾਮਲੇ ਹੈਗੇ ਇਹਨਾਂ ਤੇ?
ਇਹਨਾਂ ਤੋਂ ਪ੍ਰਗਟ ਸਿੰਘ ਤੇ ਪਹਿਲਾਂ ਦੋ ਮੁ- ਮੁਕੱਦਮੇ ਦਰਜ ਨੇ। ਮੁਕੱਦਮੇ ਸਾਡੇ ਥਾਣਾ ਸਦਰ ਦੇ ਹੀ ਮੁਕੱਦਮੇ ਨੇ ਦੋ ਹਜ਼ਾਰ ਤੇਈ ਦੇ।
ਤੇ ਸਰ, ਰਿਮਾਂਡ ਵਗੈਰਾ ਜੀ?
ਰਿਮਾਂਡ ਅਸੀਂ ਰਿਮਾਂਡ ਤੇ ਪੁੱਛਗਿੱਛ, ਰਿਮਾਂਡ ਚੱਲ ਰਿਹਾ ਇਹਨਾਂ ਦਾ, ਪੁੱਛਗਿੱਛ ਕਰ ਰਹੇ ਹਾਂ। ਕੋਈ ਜੇ ਹੋਰ ਖੁਲਾਸੇ ਹੁੰਦੇ ਤਾਂ ਉਹ ਵੀ ਰਿਕਵਰੀ ਕਰਵਾਈ ਜਾਊਗੀ। ਇਹਨਾਂ ਤੋਂ ਪੁੱਛਗਿੱਛ ਜਾਰੀ ਹੈ, ਜੇ ਕੋਈ ਆਊਗਾ ਤਾਂ ਉਹ ਜਿਹਾ ਤੁਰੰਤ ਐਕਸ਼ਨ ਐਕਸ਼ਨ ਲਵਾਂਗੇ ਅਸੀਂ। ਅਸੀਂ ਸਭ ਨੂੰ ਕਹਿਣਾ ਚਾਹੁੰਦੇ ਹਾਂ, ਲੋਕ ਵੀ ਆਪਦਾ ਖਿਆਲ ਰੱਖਣ ਤੇ ਮਾੜੇ ਅਨਸਰਾਂ ਤੇ ਸਾਡਾ ਇਹ ਬਰਨਾਲਾ ਪੁਲਿਸ ਦੀ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜੋ ਸਖਤ ਹਦਾਇਤਾਂ ਨੇ, ਅਸੀਂ ਪੂਰੀ ਸਰਗਰਮੀ ਨਾਲ ਪੈਟਰੋਲਿੰਗ ਤੇ ਨਾਕਾ ਡਿਊਟੀਆਂ ਕਰ ਰਹੇ ਹਾਂ। ਜੇ ਕੋਈ ਵੀ ਮਾੜਾ ਅਨਸਰ ਇੱਥੇ ਕ੍ਰਾਈਮ ਕਰੂਗਾ ਤਾਂ ਉਸ ਨੂੰ ਜ਼ਰੂਰ ਅਸੀਂ ਕਾਬੂ ਕਰਾਂਗੇ। ਇਸ ਲਈ ਸਾਡਾ ਇਹ ਸਭ ਨੂੰ ਚੇਤਾਵਨੀ ਹੈ ਵੀ ਮਾੜੇ ਕੰਮ ਨਾ ਕਰੋ, ਨਹੀਂ ਅਸੀਂ ਪੁਲਿਸ ਦਾ ਐਕਸ਼ਨ ਜ਼ਰੂਰ ਹੋਊਗਾ ਉਹਨਾਂ ਤੇ।